ਨਾਲ ਹੋਏ, ਨਾਲ ਹੋਏ। ਉਹ ਨਹੀਂ, ਤੁਸੀਂ ਆਓ।
ਉਧਰ ਵੇਖ ਲਓ ਭਾਜੀ।
ਦੁਬਾਰਾ ਦਿਓ ਹੁਣ ਫੋਨ ਪੁੱਛੀ।
ਨਾ ਆਪਾਂ ਨੂੰ ਸਾਰਿਆਂ ਨੂੰ ਖੁਸ਼ ਕਰ ਸਕਦੇ ਹਾਂ, ਨਾ ਇਹ ਤੇ ਚੱਲਦੀ ਰਹਿੰਦੀ ਗੱਡੀ।
ਇਹ ਫੁਲਵਾਰੀ ਦੇ ਵਿੱਚ ਫੁੱਲ ਵੀ ਨੇ, ਕੰਡੇ ਵੀ ਨੇ।
ਰਮਣ ਆਈ
ਹੈਲੋ।
ਆਹੋ, ਕਿੱਥੇ ਤੈਨੂੰ ਉੱਥੇ ਰਾਜਾ ਮਾਰਦਾ ਰਿਹਾ, ਰਾਜਾ ਮਾਰਦਾ ਰਿਹਾ, ਮੈਂ ਵੀ ਉੱਧਰ ਗਿਆ ਤੇ ਉਹ ਰੋਜ਼ ਟਾਈਮ ਜ਼ਿਆਦਾ ਕੇ ਗਿਆਰਾਂ ਵੱਜ ਗਏ।
ਰੇਲ ਵਾਰ ਕੇ ਦੋ, ਰੇਲ ਵਾਰ ਕੇ ਦੋ, ਖੁਸ਼ ਹੋ
ਬੜੇ ਦਿੱਤੇ ਸੀ।
ਰੇਲ ਵਾਰ ਕੇ ਦੋ, ਰੇਲ ਵਾਰ ਕੇ ਦੋ।
ਪ੍ਰਧਾਨ ਜਿੱਤਿਆ ਕਿਤੇ ਅੱਜ, ਕਿਤੇ ਸ਼ੁਕਰ ਆ, ਕਿਤੇ ਰੱਬ ਦੀ ਘੜੀ।
ਭਲਾ ਹੋਵੇ।
ਪਹਿਲਾਂ ਪਤਾ ਨਹੀਂ ਵਧਾਈ ਹੋਵੇ ਤੈਨੂੰ ਬਹੁਤ ਬਹੁਤ। ਅਸੀਂ ਐਡਵਾਂਸ ਦਿੱਤੀ ਹੈ ਮਾਤਾ ਦੇ ਮੰਦਰ ਜਾਂਦੇ।
ਭਾਈ ਉਹ ਗਾਲਾਂ ਕੱਢ।
ਭੀੜ ਉੱਚੀ ਹੋਈ ਹੈ ਨਾ।
ਪਤਾ ਲੱਗ ਗਿਆ ਸੀਗਾ ਤੇ ਮੈਂ ਹੁਣ ਸਵੇਰੇ ਜਾਵਾਂਗੀ ਵਧਾਈ ਦੇਣ, ਅੱਜ ਭੀੜ ਬੜੀ ਹੋਣੀ ਹੈ।
ਰਾਤੀ ਸਾਢੇ ਗਿਆਰਾਂ ਆਇਓ, ਆਇਓ।
ਸੱਤਰ ਨੰਬਰ ਵਾਰਡ ਵੱਲੋਂ ਲੋਕਾਂ ਵੱਲੋਂ ਮਿਲੀ ਵੋਟ ਸਪੋਰਟ ਲੋਕਾਂ ਦਾ ਧੰਨਵਾਦ।
ਮੈਂ ਆਪਣੇ ਵਾਰਡ ਵਾਸੀਆਂ ਦਾ, ਵੋਟਰਾਂ ਸਪੋਰਟਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਡੋਰ ਟੂ ਡੋਰ ਕਢਾਇਆ, ਜੀ ਜਾਨ ਦੇ ਨਾਲ ਮਿਹਨਤ ਕੀਤੀ ਆ ਔਰ ਹਰ ਬੰਦੇ ਨੇ ਆਪਣੀ ਇਲੈਕਸ਼ਨ ਸਮਝ ਕੇ ਇਹ ਮੇਰੀ ਇਲੈਕਸ਼ਨ ਲੜੀ ਆ। ਇਸ ਗੱਲ ਵਾਸਤੇ ਆਪਣੇ ਸਰ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਇਲਾਕਾ ਨਿਵਾਸੀਆਂ ਦੇ ਲਈ ਕੀ ਹੋਰ ਅਹ, ਕੰਮ ਕਰਨਾ ਚਾਹੋਗੇ? ਗੰਦੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ, ਹਲਕਾ ਵੈਸੇ ਹੀ ਪੂਰਾ ਦੁਖੀ ਹੋਇਆ ਪਿਆ।
ਮੈਂ ਜੀ ਮੇਰਾ ਟੌਪ ਪ੍ਰਾਇੋਰਟੀ ਜਿਹੜਾ ਕੰਮ ਹੋਏਗਾ ਨਾ, ਸਭ ਤੋਂ ਪਹਿਲਾਂ ਸੀਵਰੇਜ ਸਾਫ਼ ਕਰਾਉਣੇ ਔਰ ਪਿਛਲੇ ਤਿੰਨ ਮਹੀਨੇ ਤੋਂ, ਸਤੰਬਰ ਤੋਂ ਮੈਂ ਲਗਾਤਾਰ ਸੀਵਰੇਜ ਦੇ ਕਰਵਾ ਰਿਹਾ, ਨਾਈਟ ਡੀਸਿਲਟਿੰਗ ਕਰਵਾ ਰਿਹਾ ਵਾ ਸੁਪਰ ਸਕਸ਼ਨ ਮਸ਼ੀਨਾਂ ਲਾ ਕੇ, ਔਰ ਉਸ ਕੰਮ ਵਿੱਚ ਹੁਣ ਹੋਰ ਜ਼ਿਆਦਾ ਤੇਜ਼ੀ ਲੈ ਜਾਏਗੀ। ਮੈਕਸਿਮਮ ਏਰੀਆ ਜਿਹੜਾ ਅਸੀਂ ਕਰਵਾ ਚੁੱਕੇ ਹਾਂ, ਉਹ ਦਸ ਪੰਦਰਾਂ ਪਰਸੈਂਟ ਜਿਹੜਾ ਏਰੀਆ ਵਾ ਉਹ ਕਰਵਾਵਾਂਗੇ, ਬਹੁਤ ਜਲਦੀ ਕਰਾਵਾਂਗੇ। ਉਹਦੇ ਨਾਲ ਜਿਹੜਾ ਗੰਦਾ ਪਾਣੀ ਆ, ਉਹਦੀ ਬੜੀ ਵੱਡੀ ਸਮੱਸਿਆ ਸਾਡੀ ਕਨਸਟੀਚੁਐਂਸੀ 'ਚ। ਸੀਵਰੇਜ ਸਾਫ਼ ਹੋਣ ਤੋਂ ਬਾਅਦ ਇਮੀਡੀਏਟ ਜਿਹੜੀ ਆ, ਜਿੱਥੇ ਜਿੱਥੇ ਵੀ ਅਹ, ਗੰਦੇ ਪਾਣੀ ਦੀ ਸਮੱਸਿਆ ਵਾ, ਉਹ ਫਾਲਟ ਲੱਭ ਕੇ ਉਹਨਾਂ ਨੂੰ ਦੂਰ ਕਰਾਵਾਂਗੇ ਔਰ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਵਾਂਗੇ।
ਵੋਟਰਾਂ ਸਪੋਰਟਰਾਂ ਲਈ ਜਿਹੜੇ ਲੋਕਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਾਣ ਬਖਸ਼ਿਆ, ਇਹਨਾਂ ਨੂੰ?
ਮੈਂ ਜੀ ਮੈਂ ਆਪਣੇ ਵੋਟਰ ਸਪੋਰਟਰਾਂ ਦਾ ਹੱਥ ਜੋੜ ਕੇ ਕੋਟਨ ਕੋਟ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਜੀ ਜਾਨ ਨਾਲ ਮਿਹਨਤ ਕੀਤੀ ਆ ਔਰ ਜੋ ਆਸ ਉਮੀਦਾਂ ਉਹਨਾਂ ਦੇ ਮੇਰੇ ਤੇ ਹੈਗੀਆਂ, ਪਹਿਲਾਂ ਵੀ ਬਖੂਬੀ ਉਹਨਾਂ ਦੇ ਨਾਲ ਨਿਭਾਇਆ, ਗਾਂਹ ਵੀ ਉਹਨਾਂ ਦੇ ਨਾਲ ਨਿਭਾਂਗਾ। ਸੋ ਜਿਹੜੇ ਰਹਿੰਦੇ ਡਿਵੈਲਪਮੈਂਟ ਦੇ ਕੰਮ ਆ, ਉਹ ਵੀ ਕਰਾਂਗਾ ਔਰ ਲੋਕ ਨਿੱਜੀ ਮੇਰੇ ਨਾਲ ਖਲੋਤੇ ਆ ਤੇ ਮੈਂ ਵੀ ਹਮੇਸ਼ਾ ਲੋਕਾਂ ਨਾਲ ਖਲੋਵਾਂਗਾ।